ਦੇਸ਼ ਦੇ ਵੱਖ-ਵੱਖ ਸੂਬਿਆਂ ਵਿੱਚੋਂ ਵੱਖ-ਵੱਖ ਖੇਤਰਾਂ ਵਿੱਚ ਨਾਮਣਾ ਖੱਟਣ ਵਾਲੇ ਸਿੱਖਾਂ ਦੇ ਇੱਕ ਵਫਦ ਨੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਮੱਥਾ ਟੇਕਿਆ। ਇਸ ਮੌਕੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਜਗਜੋਤ ਸਿੰਘ ਸੋਹੀ, ਜਨਰਲ ਸਕੱਤਰ ਇੰਦਰਜੀਤ ਸਿੰਘ, ਉਪ ਪ੍ਰਧਾਨ ਗੁਰਵਿੰਦਰ ਸਿੰਘ, ਸਕੱਤਰ ਹਰਬੰਸ ਸਿੰਘ ਦੀ ਅਗਵਾਈ ਵਿੱਚ ਵਫਦ ਦਾ ਸਵਾਗਤ ਅਤੇ ਸਨਮਾਨ ਕੀਤਾ ਗਿਆ। ਇਸ ਮੌਕੇ ਵਫਦ ਵਿੱਚ ਅਦਾਰਾ Chardikla ਦੇ ਚੇਅਰਮੈਨ ਪਦਮ ਸ਼੍ਰੀ ਸਰਦਾਰ ਜਗਜੀਤ ਸਿੰਘ ਦਰਦੀ, ਯੰਗ ਪ੍ਰੋਗਰੈਸਿਵ ਸਿੱਖ ਫੋਰਮ ਵੱਲੋਂ doctor Rajinder Singh Raju Chadha, chairman Waves Group of Company, Young Progressive Sikh Forum ਦੇ ਪ੍ਰਧਾਨ ਡਾਕਟਰ ਪ੍ਰਭਲੀਨ ਸਿੰਘ, ਪੰਜਾਬ ਦੇ ਪਟਿਆਲਾ ਤੋਂ ਵਿਧਾਇਕ ਅਜੀਤਪਾਲ ਸਿੰਘ ਕੋਹਲੀ, Chardikla Time TV ਦੇ ਦਿੱਲੀ ਤੋਂ ਡਾਇਰੈਕਟਰ ਅੰਮ੍ਰਿਤਪਾਲ ਸਿੰਘ, ਗੁਰਮੀਤ ਸਿੰਘ, ਹਰਪ੍ਰੀਤ ਕੌਰ ਆਈਪੀਐਸ, ਜਸਵੀਰ ਸਿੰਘ ਧਾਮ, ਜਸਕੀਰਤ ਸਿੰਘ ਸਾਹਿਲ ਫੈਸ਼ਨ ਬਾਜ਼ਾਰ ਨਿਊ ਦਿੱਲੀ, ਸਿਮਰਨ ਸਿੰਘ ਵੀ ਮੌਜੂਦ ਸਨ। ਇਸ ਮੌਕੇ ਤਖਤ ਸਾਹਿਬ ਵਿਖੇ ਉਹਨੂੰ ਸਿਰਪਾਉ ਅਤੇ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਦੱਸ ਦਈਏ ਕਿ ਇਸ ਵਫਦ ਨੇ ਬਿਹਾਰ ਦੇ ਰਾਜਪਾਲ ਰਜਿੰਦਰ ਅਰਲੇਕਰ ਨਾਲ ਮੁਲਾਕਾਤ ਕੀਤੀ ਅਤੇ ਬਿਹਾਰ ਦੇ ਸਿੱਖਾਂ ਦੇ ਅਹਿਮ ਮਾਮਲੇ ਚੁੱਕੇ। ਰਾਜਪਾਲ ਵੱਲੋਂ ਇਹਨਾਂ ਮੁੱਦਿਆਂ ਨੂੰ ਹੱਲ ਕਰਨ ਦਾ ਭਰੋਸਾ ਦਿੱਤਾ ਗਿਆ।
Chardikla Time TV ਤਕਰੀਬਨ ਪਿਛਲੇ ਦਸ ਸਾਲ ਤੋਂ ਤਖਤ ਹਰਿਮੰਦਰ ਜੀ ਸ੍ਰੀ ਪਟਨਾ ਸਾਹਿਬ ਤੋਂ ਸਿੱਧੇ ਪ੍ਰਸਾਰਣ ਰਾਹੀਂ ਸਾਰੇ ਸੰਸਾਰ ਦੇ ਲੋਕਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਸ ਪਵਿੱਤਰ ਪ੍ਰਕਾਸ਼ ਸਥਾਨ ਦੀ ਜੋ ਹਰ ਰੋਜ਼ ਇੱਥੇ ਜ਼ਾਹਰੀ ਕਲਾ ਵਰਤ ਰਹੀ ਹੈ, ਉਸ ਨੂੰ ਦਿਖਾਉਣ ਦੀ ਸੇਵਾ ਸਤਿਗੁਰੂ ਜੀ ਨੇ ਸਾਡੇ ਉੱਤੇ ਅਪਾਰ ਕਿਰਪਾ ਕਰਕੇ ਦਿੱਤੀ। ਅੱਜ ਜਦੋਂ ਤਖਤ ਸਾਹਿਬ ਉੱਤੇ ਮੈਂ ਮੱਥਾ ਟੇਕ ਰਿਹਾ ਸੀ ਤਾਂ ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਕਰੋੜਾਂ ਲੋਕ ਜੋ ਸਾਡੇ ਚੈਨਲ ਉੱਤੇ ਤਖਤ ਸ੍ਰੀ ਪਟਨਾ ਸਾਹਿਬ ਦੇ ਰੋਜ਼ ਦਰਸ਼ਨ ਕਰਦੇ ਹਨ, ਇੱਥੇ ਗੁਰਬਾਣੀ ਕੀਰਤਨ, ਸ਼ਸਤਰਾਂ ਦੇ ਦਰਸ਼ਨ, ਕਥਾ ਸਰਵਣ ਕਰਦੇ ਹਨ, ਉਹਨਾਂ ਦੀਆਂ ਅਸੀਸਾਂ, ਬਲੈਸਿੰਗਸ ਜੋ ਮੈਨੂੰ ਮਿਲ ਰਹੀਆਂ ਹਨ, ਉਹਨਾਂ ਅਸੀਸਾਂ ਨੇ ਮੈਨੂੰ ਦਸਮ ਪਾਤਸ਼ਾਹ ਦਾ ਰਾਜਦੂਤ ਬਣਾ ਦਿੱਤਾ ਹੈ ਅਤੇ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਸਤਿਗੁਰੂ ਜੀ ਨੇ ਮੇਰੇ ਸਿਰ ਦੇ ਉੱਤੇ ਹੱਥ ਰੱਖਿਆ ਹੋਇਆ ਹੈ ਅਤੇ ਮੈਂ ਧੰਨ ਧੰਨ ਹੋ ਰਿਹਾ ਹਾਂ। ਇਹ ਅਦੁੱਤੀ ਜੋ ਦਾਤ ਹੈ ਸਤਿਗੁਰੂ ਜੀ ਦੀ, Chardikla ਪਰਿਵਾਰ ਦੇ ਵਿਰਸੇ ਵਿੱਚ ਆਈ। ਮੇਰੇ ਬੇਟੇ ਸਤਵੀਰ ਸਿੰਘ, ਹਰਪ੍ਰੀਤ ਸਿੰਘ, ਮੇਰੀ ਸਰਦਾਰਨੀ ਜਸਵਿੰਦਰ ਕੌਰ, ਡਾਕਟਰ ਇੰਦਰਪ੍ਰੀਤ ਕੌਰ, ਸਾਡੇ ਸਾਰੇ ਪਰਿਵਾਰ ਨੂੰ ਜੋ ਵਾਹਿਗੁਰੂ ਨੇ ਸੇਵਾ ਦਿੱਤੀ ਅਤੇ ਅੱਜ ਪ੍ਰੋਗਰੈਸਿਵ ਯੰਗ ਸਿੱਖ ਫੋਰਮ ਦੇ ਡੈਲੀਗੇਸ਼ਨ ਦੇ ਨਾਲ ਇੱਥੇ ਆਉਣ ਦਾ ਸੁਭਾਗ ਪ੍ਰਾਪਤ ਹੋਇਆ, ਤਾਂ ਪਛਤਾਵਾ ਵੀ ਹੋਇਆ ਕਿ ਪਿਛਲੇ ਅਰਸੇ ਵਿੱਚ ਮੈਂ ਇੰਨਾ ਗੈਪ ਕਿਉਂ ਪਾਇਆ, ਮੈਂ ਕਿਉਂ ਨਹੀਂ ਰੈਗੂਲਰ ਦਰਸ਼ਨਾਂ ਲਈ ਆਉਂਦਾ ਰਿਹਾ। ਹਜ਼ਾਰਾਂ ਹਜ਼ਾਰਾਂ ਨਹੀਂ, ਲੱਖਾਂ ਲੱਖਾਂ ਨਹੀਂ, ਕਰੋੜਾਂ ਲੋਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵੱਡੀ ਅਜ਼ਮਤ, ਪਰਸਨੈਲਿਟੀ ਤੋਂ ਅੱਜ ਜਾਣੂ ਹੋ ਚੁੱਕੇ ਹਨ। ਸਾਰਾ ਦੇਸ਼ ਸਤਿਗੁਰੂ ਜੀ ਦੇ ਸਰਬੰਸ ਦਾਨ ਕਰਨ ਦੀ ਗਾਥਾ ਨੂੰ ਸੁਣ ਚੁੱਕਾ ਹੈ ਅਤੇ ਹੁਣ ਸਤਿਗੁਰੂ ਜੀ ਦੇ ਚਾਰੇ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਦੀ ਗਾਥਾ ਦੁਨੀਆ ਦੇ ਲੋਕ ਜਦੋਂ ਸੁਣਦੇ ਹਨ, ਆਸ਼ਾਸ਼ ਕਰ ਉੱਠਦੇ ਹਨ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਤਮਸਤਕ ਹੋ ਕੇ ਪ੍ਰਣਾਮ ਕਰਕੇ ਖੁਸ਼ੀ ਪ੍ਰਾਪਤ ਕਰਦੇ ਹਨ ਕਿ ਧੰਨ ਕਲਗੀਆਂ ਵਾਲੇ ਬਾਦਸ਼ਾਹ ਹਨ, ਜਿਨ੍ਹਾਂ ਨੇ ਸੰਸਾਰ ਦੇ ਵਿੱਚ ਧਰਮ ਦੀ ਰਾਖੀ ਲਈ, ਮਨੁੱਖਤਾ ਦੀ ਰਾਖੀ ਲਈ, ਮਨੁੱਖੀ ਹੱਕਾਂ ਦੀ ਰਾਖੀ ਲਈ ਆਪਣਾ ਸਰਬੰਸ ਵਾਰਿਆ। ਆਪਣੇ ਪਿਤਾ ਦੀ ਸ਼ਹਾਦਤ, ਤਿਲਕ ਜੰਜੂ ਰਾਖਾ ਪ੍ਰਭ ਤਾਂਕਾ, ਕੀਨੋ ਬੜੋ ਕਲੂ ਮੈਂ ਸਾਕਾ। ਫਿਰ ਆਪਣੇ ਬੱਚਿਆਂ ਦੀ ਸ਼ਹਾਦਤ, ਆਪਣੀ ਮਾਤਾ ਦੀ ਸ਼ਹਾਦਤ, ਫਿਰ ਲੱਖਾਂ ਆਪਣੇ ਗੁਰੂ ਕੇ ਜਾਨ ਨਾਲੋਂ ਪਿਆਰੇ ਸਿੱਖਾਂ ਦੀ ਸ਼ਹਾਦਤ। ਇਹ ਸ਼ਹਾਦਤਾਂ ਦਾ, ਕੁਰਬਾਨੀਆਂ ਭਰਿਆ ਇਤਿਹਾਸ ਸਾਨੂੰ ਸਤਿਗੁਰੂ ਜੀ ਨੇ ਵਿਰਾਸਤ ਵਿੱਚ ਦਿੱਤਾ। ਤਖਤ ਹਰਿਮੰਦਰ ਸਾਹਿਬ ਜੀ ਪਟਨਾ ਪ੍ਰਬੰਧਕ ਕਮੇਟੀ, ਸਰਦਾਰ ਜਗਜੋਤ ਸਿੰਘ ਜੀ ਸੋਹੀ, ਸਰਦਾਰ ਇੰਦਰਜੀਤ ਸਿੰਘ ਜੀ ਅਤੇ ਇਹਨਾਂ ਦੇ ਬਾਕੀ ਸਾਥੀਆਂ ਨੇ ਪਿਛਲੇ ਸਾਲਾਂ ਵਿੱਚ ਜੋ ਵਿਕਾਸ ਦੇ ਕੰਮ ਆਰੰਭੇ ਹਨ, ਉਹ ਦੇਖ ਕੇ ਇਨਸਾਨ ਦੀ ਅਕਲ ਹੈਰਾਨ ਹੁੰਦੀ ਹੈ ਕਿ ਤਖਤ ਸਾਹਿਬ ਦੀ ਇੰਨੀ ਵੱਡੀ ਸੇਵਾ ਪਿਛਲੇ ਸਾਲਾਂ ਦੌਰਾਨ ਹੋਈ। ਅਤੇ ਮੈਂ ਪ੍ਰਧਾਨ ਸਾਹਿਬ ਨੂੰ ਇਹ ਗੱਲ ਕਹਿ ਰਿਹਾ ਸੀ ਕਿ ਜਦੋਂ ਸਤਿਗੁਰੂ ਜੀ ਨੇ ਸਾਨੂੰ ਸੇਵਾ ਦਿੱਤੀ ਔਰ ਦਸਾਂ ਸਾਲਾਂ ਵਿੱਚ ਸੌ ਗੁਣਾ ਇੱਥੇ ਵਿਕਾਸ ਹੋਇਆ ਹੈ, ਇਹ ਇਸ ਧਰਤੀ ਉੱਤੇ ਇੱਕ ਬਹੁਤ ਵੱਡੀ ਕਰਾਮਾਤ ਹੋਈ ਹੈ ਕਿ ਇੰਨੇ ਥੋੜ੍ਹੇ ਸਮੇਂ ਵਿੱਚ ਇੰਨਾ ਜ਼ਿਆਦਾ ਇੱਥੇ ਵਿਕਾਸ ਹੋਇਆ ਕਿ ਸੰਗਤ ਵੀ ਸੌ ਗੁਣਾ ਜ਼ਿਆਦਾ ਦਰਸ਼ਨਾਂ ਲਈ ਇੱਥੇ ਆਉਣ ਲੱਗੀ। ਔਰ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਇੱਥੇ ਸੇਵਾਵਾਂ ਚੱਲ ਰਹੀਆਂ ਹਨ, ਹੋਰ ਵੀ ਵੱਡੀ ਵੱਡੀ ਗਿਣਤੀ ਵਿੱਚ ਸੰਗਤਾਂ ਆ ਕੇ ਇੱਥੋਂ ਆਪਣਾ ਜਨਮ ਸਫਲ ਕਰਨਗੀਆਂ।
ਅੱਜ ਬੜਾ ਖੁਸ਼ੀ ਦਾ ਦਿਹਾੜਾ ਹੈ ਕਿ ਅੱਜ ਦਸਮ ਪਾਤਸ਼ਾਹ ਦੇ ਜਨਮ ਸਥਾਨ ਤੇ ਨਤਮਸਤਕ ਹੋਣ ਦਾ ਮੌਕਾ ਮਿਲਿਆ। ਸਿਰਫ ਪੰਜਾਬ ਤੋਂ ਹੀ ਨਹੀਂ, ਪੂਰੇ ਭਾਰਤ ਵਰਸ਼ ਦੇ ਵੱਖਰੇ ਵੱਖਰੇ ਰਾਜਾਂ ਤੋਂ ਅੱਜ ਸਿੱਖਾਂ, ਜਿਹੜੇ ਮੰਨੇ ਪਰਮੰਨੇ ਸਿੱਖ ਨੇ ਆਪਣੀਆਂ ਆਪਣੀਆਂ ਸਟੇਟਾਂ ਦੇ, ਉਹ ਇੱਕ ਡੈਲੀਗੇਸ਼ਨ ਦੇ ਰੂਪ ਦੇ ਵਿੱਚ ਇੱਥੇ ਆਏ ਹਨ ਤੇ ਉਹਨਾਂ ਨੇ ਇੱਥੇ ਦਰਸ਼ਨ ਕੀਤੇ ਹਨ। ਨਾਲ ਹੀ ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇੰਨੇ ਵਧੀਆ ਪ੍ਰਬੰਧ ਕਰਕੇ ਸਾਨੂੰ ਦਰਸ਼ਨ ਕਰਵਾਏ। ਏਅਰਪੋਰਟ ਤੋਂ ਲਿਆ, ਸਵੇਰੇ ਗਵਰਨਰ ਸਾਹਿਬ ਨੂੰ ਅਸੀਂ ਮਿਲੇ, ਇੱਕ ਉਹਨਾਂ ਨੂੰ ਮੈਮੋਰੈਂਡਮ ਵੀ ਦਿੱਤਾ।
ਜਿਹਦੇ ਵਿੱਚ ਜੋ ਸਿੱਖਾਂ ਦੇ ਇੱਥੇ ਦੋ ਕੁ ਰਹਿੰਦੇ ਮਸਲੇ ਸੀ, ਉਹਨਾਂ ਦੇ ਹੱਲ ਲਈ ਗਵਰਨਰ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਉਹ ਜਲਦੀ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਪੂਰਾ ਕਰਨਗੇ। ਮੈਂ ਸਾਰੀ ਕਮੇਟੀ ਦਾ ਇੱਕ ਵਾਰੀ ਫੇਰ ਬਹੁਤ ਧੰਨਵਾਦ ਕਰਦਾ। ਅੱਜ ਦੋ ਸਕੀਮਾਂ ਦੀ ਅਨਾਉਂਸਮੈਂਟ ਵੀ ਇੱਥੇ ਹੋਈ ਹੈ ਸਾਰੇ ਡੈਲੀਗੇਸ਼ਨ ਵੱਲੋਂ। ਬਿਹਾਰ ਦੇ ਵਿੱਚ ਕੋਈ ਵੀ ਸਿੱਖ ਜੇ ਸਕੂਲ ਐਜੂਕੇਸ਼ਨ, ਹਾਇਰ ਐਜੂਕੇਸ਼ਨ ਕਰਨੀ ਚਾਹੁੰਦਾ ਤਾਂ ਉਹਦੀ ਜਿਹੜੀ ਐਜੂਕੇਸ਼ਨ ਹੈ, ਜੇ ਉਹ ਸਮਰੱਥ ਨਹੀਂ ਹੈ ਤਾਂ ਉਹ ਉਹਨੂੰ ਪੜ੍ਹਾਉਣ ਦਾ ਜ਼ਿੰਮਾ, ਉਹ ਜੇ ਉਹਨੇ ਯੂ ਪੀ ਐਸ ਸੀ ਦੀ ਜਾਂ ਕਿਸੇ ਕੰਪੀਟੀਸ਼ਨ ਦੀ ਤਿਆਰੀ ਕਰਨੀ ਹੈ, ਉਹ ਕਰਾਉਣ ਦਾ ਜਿਹੜਾ ਜ਼ਿੰਮਾ ਉਹ ਅੱਜ ਸਾਰਿਆਂ ਨੇ ਰਲ ਕੇ ਇੱਥੇ ਅਨਾਉਂਸ ਕੀਤਾ ਵੀ ਉਹ ਕਰਨਗੇ ਵੱਧ ਤੋਂ ਵੱਧ। ਔਰ ਜਿਹੜੇ ਅੱਜ ਇੱਥੇ ਆਈ ਪੀ ਐਸ ਆਫੀਸਰ ਸਰਦਾਰ ਦਲਜੀਤ ਸਿੰਘ ਜੀ ਅਤੇ ਸਰਦਾਰਨੀ ਹਰਪ੍ਰੀਤ ਕੌਰ ਆਏ ਨੇ, ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਵਾਇਆ ਕਿ ਇੱਥੋਂ ਬੱਚੇ ਜਿਹੜੇ ਲੋੜਵੰਦ ਹੋਣਗੇ ਤੇ ਇੰਟੈਲੀਜੈਂਟ ਹੋਣਗੇ, ਉਹ ਸਾਨੂੰ ਰੈਫਰ ਕਰਨਗੇ। ਅੱਜ ਬਹੁਤ ਹੀ ਵਡਭਾਗਾ ਦਿਨ ਹੈ, ਦਸਮ ਪਾਤਸ਼ਾਹ ਦੇ ਜਿੱਥੇ ਦਰਸ਼ਨ ਹੋਏ ਹਨ, ਉੱਥੇ ਆਪਣੇ ਸਿੱਖ ਕੌਮ ਦੇ ਆਉਣ ਵਾਲੀ ਪਨੀਰੀ ਦੇ ਹਿੱਤ ਦੇ ਵੀ ਕੋਈ ਫੈਸਲੇ ਲਏ ਗਏ ਹਨ। ਅੱਜ ਮੈਂ ਸਾਰਿਆਂ ਦਾ ਇੱਕ ਵਾਰੀ ਫਿਰ ਕਮੇਟੀ ਦਾ ਬਹੁਤ ਧੰਨਵਾਦ ਕਰਦਾ।